11 ਮਾਡਲ ਸਵਿਫਟ ਕਾਰ ਹੈ ਡੀਜ਼ਲ ਦੀ, ਸਿਰਫ 1,40,000 ਰੁਪਈਆਂ ਦੀ ਕਾਰ ਮਿਲ ਜਾਣੀ ਹੈ ਤੁਹਾਨੂੰ। ਹਾਂਜੀ ਮਿੱਤਰੋ ਬਾਈ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਾਈ ਦਿੜਬੇ ਖੜਿਆਂਗੇ ਬਾਈ ਲਵੇ। ਅੱਜ ਨਾ ਆਪਾਂ ਦੋ ਗੱਡੀਆਂ ਲੈ ਕੇ ਆਏ ਤੁਹਾਡੇ ਵਾਸਤੇ, ਤੇ ਬਾਈ ਘਰ ਹੀ ਕੰਮ ਕਰਦੇ ਨੇ, ਤੇ ਕਾਰਾਂ ਵੀ ਤੁਹਾਨੂੰ ਬਾਈ ਪੂਰੀ ਕੱਚਾ ਪੀਸ ਦਵਾਂਗੇ। ਰੇਟ ਮਹਾ ਰੇਟ ਵੀ ਤੁਹਾਡੇ ਬਾਕਮਾਲ ਰਹਿਣਗੇ ਵੀਰੇ, ਰੇਟ ਜਾਇਜ਼ ਰਹਿਣਗੇ ਬਿਲਕੁਲ।
ਬਿਲਕੁਲ ਬਾਈ ਜੀ, ਬਿਲਕੁਲ।
ਕਿਤੋਂ ਮਿਲ ਜਾਣਗੇ ਇਹ ਰੇਟ?
ਬਿਲਕੁਲ ਨਹੀਂ ਮਿਲਦੇ ਬਾਈ ਜੀ।
ਠੀਕ ਹੈ।
ਜਿਹੜੇ ਹਿਸਾਬ ਨਾਲ ਆਪਣੀਆਂ ਗੱਡੀਆਂ ਕੰਡੀਸ਼ਨਾਂ ਨੇ, ਇਹ ਹਿਸਾਬ ਨਾਲ ਨਾ ਰੇਟ ਮਿਲਣਾ ਬਾਈ ਜੀ ਗੱਡੀ ਮਿਲੇ।
ਹਾਂ ਹਾਂ ਹਾਂ। ਲੈ ਵੀ ਮਿੱਤਰੋ ਬਾਈ ਹਨਾ, ਜੇ ਕਿਸੇ ਨੇ ਕਾਰ ਲੈਣੀ ਆ ਤਾਂ ਕਾਲ ਕਰ ਲਿਓ। ਕਾਰਾਂ ਆਪਣੇ ਲਈ ਸਿਰਫ ਦੋ ਹੀ ਨੇ, ਠੀਕ ਹੈ, ਦੋ ਹਿੱਸੇ, ਦੋ ਬੰਦਿਆਂ ਦੀ ਹਿੱਸੇ ਆਉਣੀਆਂ ਕਾਰਾਂ, ਚਾਹੇ ਤਾਂ ਦੋਨੇ ਲੈ ਜਿਓ ਤੇ ਇਕੱਲੀ ਇਕੱਲੀ ਬਈ ਅਲੱਗ-ਅਲੱਗ ਬੰਦਾ ਲੈ ਜੇ। ਤੇ ਆਪਾਂ ਹੁਣ ਭਾਈ ਇੱਕ ਤਾਂ ਆਪਣੇ ਲਈ ਵਰਨਾ ਹੈਗੀ, ਇੱਕ ਉਧਰ ਖੜੀ ਆ ਆਪਣੇ ਲਈ, ਬਾਈ ਨੂੰ ਕਹਿੰਦਾ ਦਿਖਾ ਦੂਗਾ, ਤੇ ਉਹ ਹੈਗੇ ਸਵਿਫਟ, ਉਹ 11 ਮਾਡਲ ਆ, ਤੇ ਆਹ
ਇਹ 15 ਬਾਈ ਜੀ ਨਵੰਬਰ ਦੀ।
15 ਭਾਈ ਇਹ ਹੈਗੀ ਆ 15 ਮਾਡਲ, ਠੀਕ ਆ। ਤੇ ਪਰ ਜਿਹੜਾ ਉਹਦਾ ਰੇਟ ਦਵਾਂਗੇ, ਉਹਦਾ ਤਾਂ ਇਹੋ ਜਿਹਾ ਰੇਟ ਦੇ ਦਾਂਗੇ ਬਾਈ, ਬਾਕਮਾਲ ਰੇਟ ਹੋਊਗਾ, ਤੇ ਤੁਸੀਂ ਆਪ ਕਹੋਗੇ ਵੀ ਹਨਾ ਬਾਕੀ ਯਾਰ ਵੀ ਸਵਾਦ ਆ ਗਿਆ ਰੇਟ ਸੁਣ ਕੇ। ਤੇ ਆਹ ਆ ਗਈ, ਇਹਦਾ ਵੀ ਬਹੁਤ ਜਾਇਜ਼ ਰੇਟ ਆ, ਮਾਰਕੀਟ ਰੇਟ ਦੇ ਨਾਲੋਂ ਲਗਭਗ 50,000 ਰੁਪਏ ਸਸਤੀ ਦਵਾਂਗੇ ਆਪਾਂ ਇਹ, ਹਨਾ।
ਬਿਲਕੁਲ ਬਾਈ ਜੀ ਫਸਟ ਓਨਰ ਹੈ, ਪੁਸ਼ ਬਟਨ ਸਟਾਰਟ ਹੈ, 6 ਏਅਰ ਬੈਗ ਹੈ, ਐਸ।
ਇਹ ਬਾਈ SX optional ਹੈ, ਠੀਕ ਹੈ ਬਾਈ।
ਹਾਂਜੀ ਹਾਂ। ਤੇ ਬਾਈ ਜੀ 90,000 ਕਿਲੋਮੀਟਰ ਸਰਵਿਸ ਰਿਕਾਰਡ ਚੱਲੀ ਹੈ।
ਹਾਂ ਹਾਂ ਹਾਂ,
ਠੀਕ ਹੈ। ਤੇ ਇਹ ਫੌਜੀ ਬਾਈ ਦੀ ਗੱਡੀ ਸੀ ਇਹ, ਤੇ ਕਿਤੋਂ ਵੀ ਜੇ ਕਨਫਰਮ ਵੀ ਕਰਨਾ ਆਪਾਂ ਕਨਫਰਮ ਵੀ ਕਰਨਾ।
ਠੀਕ ਹੈ।
ਕਈ ਵਾਰ ਬਾਈ ਐਂ ਕਹਿੰਦੇ ਨੇ ਕਿ ਹਾਂ ਵੀ ਕਈ ਵਾਰ ਝੂਠ ਕਹਿ ਦਿੰਦੇ ਨੇ ਕਿ ਐਵੇਂ ਝੂਠ ਮਾਰਦਾ ਜਾਂ ਕਿੱਦਾਂ ਨਾ।
ਕਈ ਵਾਰ ਨਹੀਂ, ਇਹ ਆਏ ਵਾਰ ਕਹਿੰਦੇ ਨੇ, ਕਹਿੰਦੇ ਯਾਰ ਬਾਈ ਜਦੋਂ ਤੁਸੀਂ ਦਿੜਬੇ ਵੀਡੀਓ ਕਰਦੇ ਹੋ, ਤੁਹਾਡੇ ਵਾਲੇ ਕਿਤੇ ਸਾਰੇ ਕੋਈ ਫੌਜੀ ਹੁੰਦਾ, ਕੋਈ ਡਾਕਟਰ ਹੁੰਦਾ
ਅੱਛਾ ਨਾ ਨਾ ਬਾਈ ਜੀ, ਮੈਂ ਵਿਦ ਪ੍ਰੂਫ ਦੇ ਦੂੰਗਾ। ਹੋਰ ਦੱਸੋ, ਜੇ ਇਹ ਮੈਂ ਫੌਜੀ ਦਾ ਨਾਂ ਲਿਆ, ਜੇ ਨਾ ਹੋਈ ਤਾਂ ਮੈਂ ਗੱਡੀ ਫ੍ਰੀ ਦੇ ਦੂੰਗਾ। ਹੋਰ ਦੱਸੋ।
ਆ। ਲੈ ਵੀ ਬਾਈ ਹਨਾ, ਇਸ ਚੀਜ਼ ਦਾ ਬਾਈ ਆਪਾਂ ਕਹਦੀਏ ਪ੍ਰਮਾਣ ਹੈ ਗੱਲ ਵੀ ਤੁਹਾਨੂੰ ਪ੍ਰੋਪਰ ਪ੍ਰੂਫ ਵੀ ਦੇ ਦਾਂਗੇ ਵੀ ਅਗਰ ਇਹ ਬਾਈ ਫੌਜੀ ਦੀ ਕਾਰ ਨਾ ਹੋਈ, ਮਤਲਬ ਘੱਟ ਚੱਲੀ ਹੈ, ਵੀ ਜੇ ਫੌਜੀ ਦੀ ਕਾਰ ਨਾ ਹੋਈ ਤਾਂ ਗੱਡੀ ਫ੍ਰੀ, ਜੇ ਕਿਸੇ ਨੇ ਫ੍ਰੀ ਕਾਰ ਲੈਣੀ ਤਾਂ ਵੀ ਆ ਜਾਏ ਬਾਈ।
ਹਾਂ ਬਿਲਕੁਲ ਬਾਈ ਜੀ।
ਤੇ ਮਾਡਲ 2015
ਹਾਂਜੀ, ਮਾਡਲ 2015 ਨਵੰਬਰ ਮਹੀਨੇ ਦੀ
15 ਆ ਗਈ ਨਵੰਬਰ ਮਹੀਨੇ ਦੀ, ਠੀਕ ਆ। ਤੇ ਕਾਰ ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਆ ਬਾਈ। ਤੇ ਅੰਦਰੋਂ ਦਿਖਾ ਦੇ ਮੇਰਾ ਬਾਈ ਕਾਰ, ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ, ਆਹਾ ਹਾ ਬਾ ਕਮਾਲ ਕੰਡੀਸ਼ਨ ਆ ਬਾਈ। ਤੇ ਚੱਲੀ ਕਿੰਨੀ ਕੋਈ ਆ ਬਾਈ?
ਬਾਈ ਜੀ। ਸਰਵਿਸ ਰਿਕਾਰਡ ਚੱਲੀ ਹੈ ਬਾਈ ਜੀ 90,000 ਦੇ, 90 200 ਪਤਾ ਹੀ 90 ਦੇ ਲਗਭਗ ਚੱਲੀ ਹੈ।
ਸਰਵਿਸ ਰਿਕਾਰਡ, ਠੀਕ ਹੈ। ਤੇ 70 ਮੈਟ ਬਾਈ ਲੱਗੇ ਹੋਏ ਨੇ ਨਾ ਕਾਰ 'ਚ, ਬਿਲਕੁਲ ਨਵੇਂ ਮੈਟ ਪਾਏ ਹੋਏ ਨੇ ਬਾਈ ਹੋਰਾਂ ਨੇ। ਤੇ ਬਾਕੀ ਕਰਟਨਸ ਵਗੈਰਾ ਤੇ ਬਾਕੀ ਆਹ ਚੀਜ਼ਾਂ ਮੈਂ ਚੈੱਕ ਕਰਾ ਰਿਹਾ, ਬਿਲਕੁਲ ਸਾਫ਼ ਨੇ ਬਾਈ। ਤੇ ਹੁਣ ਮੈਂ ਪਿੱਲਰ ਜਾ ਕੇ ਦਿਖਾ ਤੁਹਾਨੂੰ ਬਾਈ, ਆਹ ਚੈੱਕ ਕਰੋ। ਕਈ ਕਹਿੰਦੇ ਨੇ ਯਾਰ ਹਨਾ ਵੀ ਗੱਡੀਆਂ ਐਕਸੀਡੈਂਟਲ ਗੱਡੀਆਂ ਹੁੰਦੀਆਂ ਨੇ ਬਾਹਰਲੀਆਂ, ਇਹ ਵੋ, ਆਹ ਚੈੱਕ ਕਰ ਲਓ ਤੁਹਾਡੇ ਸਾਹਮਣੇ ਬਈ ਹਨਾ। ਇਹ ਇਸ ਪੱਖੋਂ ਦਾ ਪਿੱਲਰ ਤੁਹਾਨੂੰ ਮੈਂ ਦਿਖਾਤਾ, ਤੇ ਤੁਹਾਨੂੰ ਮੈਂ ਐਪਰਨ ਵਗੈਰਾ ਵੀ ਦਿਖਾਊਂਗਾ, ਠੀਕ ਹੈ। ਤੇ ਇਹ ਦਿਖਾ ਦਿੱਤੀ ਤੁਹਾਨੂੰ ਮੈਂ ਇਧਰੋਂ ਕੰਡੀਸ਼ਨ, ਤੇ ਹੁਣ ਤੁਹਾਨੂੰ ਮੈਂ ਬੈਕ ਸਾਈਡ ਤੋਂ ਕੰਡੀਸ਼ਨ ਦਿਖਾ ਦਾਂ ਜੀ। ਆਹ ਚੈੱਕ ਕਰੋ ਬਈ, ਇਧਰੋਂ ਵੀ ਕੰਡੀਸ਼ਨ ਪੂਰੀ ਵਧੀਆ ਪਈ ਆ, ਕੋਈ ਕੰਮ ਖਰਚਾ ਕਾਰ 'ਚ ਬਈ?
ਬਿਲਕੁਲ ਬਾਈ ਜੀ, 1 ਰੁਪਈਆ ਵੀ ਲਾਉਣ ਦੀ ਲੋੜ ਨਹੀਂ।
ਓਕੇ, ਆ ਚੈੱਕ ਕਰੋ।
ਇਹਦੇ ਤੇ ਮੈਂ 10,000 ਦੀ ਤਾਂ ਬਾਈ ਜੀ ਫੈਫਰੀ ਲਵਾਈ ਹੈ, ਮੈਟ ਹੋ ਗਏ ਆ, ਕਰੋਮ ਜੋ ਕੁਝ ਵੀ ਲੱਗਾ ਹੋਇਆ।
ਠੀਕ ਹੈ ਵੀਰੇ, ਹਾਂ ਹਾਂ ਹਾਂ, ਠੀਕ ਹੈ।
ਹਾਂ,
ਲੈ ਵੀ 15 ਓਨਰ ਫਸਟ ਹੈ।
ਫਸਟ ਓਨਰ ਮੈਂ।
ਲਓ ਜੀ, ਰਿਕੁਐਸਟ ਸੈਂਸਰ ਹੁੰਦਾ ਇਹਦੇ ਵਿੱਚ ਹੈ ਨਾ ਬਈ, ਮਤਲਬ ਵੀ ਚਾਬੀ ਤੋਂ ਬਟਨ ਵਗੈਰਾ ਦੱਬਣ ਦੀ ਆਪਾਂ ਲੋੜ ਨਹੀਂ ਹੁੰਦੀਗੀ, ਇਦਾਂ ਹੀ ਓਪਨ ਹੋ ਜਾਂਦੀ ਹੈ ਕਾਰ। ਤੇ ਤੁਹਾਨੂੰ ਮੈਂ ਜੇ ਗੱਲ ਕਰਾਂ ਬਈ ਇੰਜਨ ਦਿਖਾਵਾਂ ਵੀਰੇ, ਸਟਾਰਟ ਕਰਿਓ ਕਾਰ ਨੂੰ ਤੁਸੀਂ, ਠੀਕ ਹੈ। ਤੇ ਮੈਂ ਗੱਲ ਕਰਾਂ ਬਈ ਇਧਰੋਂ ਬਈ ਹੈ, ਆਹ ਦੇਖੋ ਹੁਣ ਮੈਂ ਸਟਾਰਟ ਕਰਕੇ ਦਿਖਾਵਾਂ ਗੱਡੀ ਨੂੰ ਬਈ ਹੈ। ਤੁਸੀਂ ਇੰਜਨ ਇੱਕ ਵਾਰ ਬਾਈ ਨੂੰ ਕਹਿਣਾ ਇੱਕ ਵਾਰ ਚੈੱਕ ਕਰਾ ਦਿਓ ਬਾਈ ਹੈ ਨਾ, ਸਟਾਰਟ ਹੁੰਦਾ ਵੀ ਕਿੱਦਾਂ ਦੀ ਸੈਲਫ ਲੈਂਦੀ ਹੈ ਕਾਰ, ਕਿਵੇਂ ਵੀ ਹੈ ਨਾ, ਤੁਹਾਡੇ ਸਾਹਮਣੇ ਹੈ। ਆਹ ਦੇਖਿਓ ਹੁਣ ਸਟਾਰਟ ਬਾਈ ਕਰੂਗਾ। ਲੈ ਬਈ ਸਾਊਂਡ ਬਿਲਕੁਲ ਆਪਾਂ ਕਿਤੇ ਦਾਣੇ ਭੁੰਨਣ ਵਾਲਾ ਸਾਊਂਡ ਹੈ ਬਈ ਕਾਰ ਦਾ। ਲੈ ਬਈ ਚੈੱਕ ਕਰ ਲਓ ਤੁਹਾਡੇ ਸਾਹਮਣੇ ਬਈ ਹੈ, ਪੂਰਾ ਇੰਜਣ ਬਾਈ ਪੂਰਾ ਘੈਂਟ ਆ ਬਈ। ਲੈ ਬਈ ਓਕੇ ਆ, ਕਿਸੇ ਪਾਸੋਂ ਕੋਈ ਰਸਟਿੰਗ ਨਹੀਂ, ਕੁਛ ਨਹੀਂ ਬਈ ਹੈ। ਕਰ ਦੋ ਵੀਰੇ ਬੰਦ। ਤੇ ਅਲਾਏ ਦੀ ਕੰਡੀਸ਼ਨ ਤੁਹਾਡੇ ਸਾਹਮਣੇ, ਅਲਾਏ ਵੀ ਪਾਏ ਹੋਏ ਨੇ। ਟਾਇਰ 50 ਤਾਂ ਹੋਣਗੇ ਆਪਣੇ ਬਈ ਇਹ?
ਹਾਂ, 50 ਤੋਂ ਉੱਤੇ ਨੇ ਬਾਈ ਜੀ, 50 ਮੰਨ ਕੇ ਚੱਲੋ।
ਠੀਕ ਹੈ ਵੀਰੇ।
ਹਾਂ
ਲੈ ਵੀ ਹੈ, ਤੇ ਆਪਾਂ ਤੁਹਾਨੂੰ ਉਧਰਲਾ ਪਿੱਲਰ ਵੀ ਦਿਖਾ ਦਈਏ ਬਈ ਹਨਾ, ਕਿਉਂਕਿ ਕਾਰਾਂ ਦੋ ਨੇ, ਆਪਾਂ ਅਗਰ ਦੋ ਕਾਰਾਂ ਨੇ ਤਾਂ ਦੋ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਦਿਖਾਈਏ ਤਾਂ ਜ਼ਿਆਦਾ ਵਧੀਆ ਰਹਿੰਦਾ ਬਈ। ਆਹ ਚੈੱਕ ਕਰੋ ਬਈ, ਤੁਹਾਡੇ ਸਾਹਮਣੇ ਆ ਵੀ ਹੈ, ਇਹ ਵੀ ਪਿੱਲਰ ਬਈ ਪੂਰਾ ਸਾਫ਼ ਪਿਆ। ਕਿਸੇ ਪੱਖੋਂ ਬਈ ਹਨਾ ਤੁਹਾਨੂੰ ਮੇਰੇ ਹਿਸਾਬ ਨਾਲ ਜਦੋਂ ਤੁਸੀਂ ਆਓਗੇ ਟਰਾਈ ਦੇ ਵਿੱਚੋਂ ਤਾਂ ਨਹੀਂ ਫੇਲ ਹੁੰਦੀ ਕਾਰ ਬਈ, ਕਿ ਨਹੀਂ ਵੀਰੇ?
ਬਿਲਕੁਲ ਬਾਈ ਜੀ।
ਤੇ ਸਸਪੈਂਸ਼ਨ ਵਗੈਰਾ ਅੰਦਰ ਕੋਈ ਆਵਾਜ਼ ਵਗੈਰਾ ਵੀਰੇ?
ਹਾਂ ਨਹੀਂ ਬਾਈ ਜੀ, ਫੁੱਲ ਕੰਮ ਹੋਇਆ ਹੋਇਆ ਗੱਡੀ ਦਾ, ਕਿਤੇ ਵੀ ਚੈੱਕ ਕਰਾ ਸਕਦਾ ਅਗਲਾ।
ਠੀਕ ਹੈ, ਠੀਕ ਹੈ ਵੀਰੇ।
ਹਾਂ
ਲੈ ਵੀ ਆਹ ਦੇਖੋ ਬਈ, ਸਾਰਾ ਕੁਝ ਦਿਖਾਤਾ ਬਾਈ ਤੁਹਾਨੂੰ। ਤੁਸੀਂ ਕਾਰ ਵੀ ਕਿਵੇਂ ਲੱਗੀ ਮਾੜਾ ਕਮੈਂਟ ਕਰਕੇ ਦੱਸੋ। 15 ਮਾਡਲ, ਕਿੰਨਾ ਰੇਟ ਰੱਖਿਆ ਵੀਰੇ ਇਹਦਾ ਕਾਰ ਦਾ?
ਬਾਈ ਜੀ, 4,80,000।
4,80,000। ਇੰਸ਼ੋਰੈਂਸ ਕਿੰਨਾ ਕੁ ਪਿਆ ਇਹਦਾ ਕਾਰ ਦਾ?
ਇਹ ਬਾਈ ਜੀ 285 90 ਦਾ ਇੰਸ਼ੋਰੈਂਸ ਹੈ ਇਹਦਾ, ਫੁੱਲ ਇੰਸ਼ੋਰੈਂਸ ਹੈ।
2। ਠੀਕ ਹੈ, ਫੁੱਲ ਇੰਸ਼ੋਰੈਂਸ ਫੁੱਲ ਹੈ ਤੇ ਫੁੱਲ ਇੰਸ਼ੋਰੈਂਸ।
ਹਾਂ
ਬਾਕੀ ਆਪਾਂ ਕਹਿ ਦਈਏ ਹੋਰ ਕੋਈ ਕਾਗਜ਼ ਪੱਤਰਾਂ ਦੀ ਕਮੀ ਪੇਸ਼ੀ?
ਨਹੀਂ ਬਿਲਕੁਲ ਨਹੀਂ ਬਾਈ ਜੀ, ਬਿਲਕੁਲ ਕੋਈ ਕੁਛ ਨਹੀਂ ਬਾਈ ਜੀ।
ਠੀਕ ਹੈ, ਕੋਈ ਚਲਾਨ ਵਗੈਰਾ ਤਾਂ ਨਹੀਂ ਖੜਾ ਪਿਛਲਾ? ਠੀਕ ਹੈ।
ਹਾਂ
ਤੇ ਹੁਣ ਇਹ ਕਾਰ ਤਾਂ ਆਪਾਂ ਦਿਖਾਤੀ ਬਾਈ, 4,80,000 ਡਿਮਾਂਡ ਰੱਖੀ ਆ, ਮੌਕੇ ਤੇ ਮਾਨਤਾਨ ਹੋਊ ਕੁਛ?
ਮੌਕੇ ਤੇ ਬਾਈ ਜੀ 2-4 ਹਜ਼ਾਰ ਦਾ ਹੀ ਹੈ।
ਠੀਕ ਹੈ,
ਜਿੰਨੇ ਵੀ ਬਾਈ ਨੇ ਆਉਣਾ, ਇਹ ਨਾ ਸੋਚ ਕੇ ਕਿ ਆਪਾਂ 20 ਘਟਾ ਲਾਂਗੇ ਜਾਂ 50 ਘਟਾ ਲਾਂਗੇ, ਹਨਾ, 2-4 ਹਜ਼ਾਰ ਦਾ 5 ਦਾ ਮਾਣ ਕਰਾਂਗੇ, ਇਦੋਂ ਵੱਧ ਨਹੀਂ।
ਹਾਂ ਹਾਂ, ਠੀਕ ਹੈ ਬਾਈ। ਲੈ ਵੀ 4,80,000 ਰੁਪਇਆ। ਤੇ ਇਹਦਾ ਆਹ ਇਹ ਕਿੰਨਾ ਮਾਡਲ ਹੈਗੀ ਆਪਣੀ?
ਇਹ ਬਾਈ ਜੀ 2011 ਮਾਡਲ ਹੈ ਇਹ।
ਠੀਕ, ਇਹ ਆਈ ਲੱਗਦੀ ਆ ਹਾਲੇ ਤੁਹਾਡੇ ਲਈ।
ਹਾਂ ਬਾਈ ਜੀ, ਮੈਂ ਵੈਸੇ ਪਰਸਨਲੀ ਯੂਜ਼ ਕਰਨ ਡਿਆ ਇਹਨੂੰ, ਮੈਂ ਇਹਦਾ ਕੰਮ ਕੁੰਮ ਕੁਛ ਨਹੀਂ ਕਰਾਇਆ, ਪੇਂਟ ਹੈਗੀ ਹੈ ਗੱਡੀ ਇਹ, ਜਿਵੇਂ ਹੈਗੀ ਉਵੇਂ ਹੀ ਹੈ, ਰਮਿੰਗ ਰੂਮਿੰਗ ਕੁਛ ਨਹੀਂ ਹੋਇਆ ਇਹਦਾ।
ਅੱਛਾ, ਪੇਂਟ ਹੈਗੀ ਆ, ਕੁਛ ਵੀ ਨਹੀਂ ਕਰਾਇਆ।
ਨਾ ਨਾ ਕੁਛ ਵੀ ਨਹੀਂ ਹੋਇਆ ਬਾਈ, ਵਾਸ਼ ਵੀ ਨਹੀਂ ਕਰਾਈ ਗੱਡੀ।
ਠੀਕ ਹੈ, ਲੈ ਵੀ ਠੀਕ ਹੈ।
ਤੇ ਹੈ ਵੀ ਪ੍ਰੈਸ ਵਾਲੇ ਬਾਈ ਦੀ ਹੈ। ਅੱਗੇ ਕਈ ਵਾਰ ਹੋ ਜਾਂਦਾ ਉਹ ਫੌਜੀ ਦੀ ਕਹਿਤੀ ਤੇ ਆ ਪ੍ਰੋਪਰ ਲਿਖਿਆ ਹੋਇਆ ਹੁਣ ਦਾ।
ਹਾਂ ਹਾਂ, ਨਾਲੇ ਹੈ ਵੀ ਪੁਰਾਣਾ ਇਹ।
ਹਾਂ ਭਰਾ
ਇਹਦੇ ਕੰਪਾਊਂਡ ਕਰਾ ਦਿਓ ਇੱਕ ਵਾਰੀ, ਮੈਂ ਤਾਂ ਕਹਿਣਾ
ਬਾਈ ਜੀ ਇੰਨਾ ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ, ਆਪ ਹੀ ਕਰਾ ਲਓ ਬਾਈ ਨੂੰ, ਕੰਪਾਊਂਡ ਦੇ ਪੈਸੇ ਹੀ ਛੱਡ ਦਾਂਗੇ, ਹੋਰ ਦੱਸੋ।
ਆਪ ਹੀ ਕਰਾ ਲਓ ਬਾਈ। ਠੀਕ ਹੈ, ਲੈ ਵੀ ਬਾਈ ਤੁਹਾਡੇ ਸਾਹਮਣੇ, ਠੀਕ ਹੈ, ਪੇਂਟ ਹੋਇਆ ਹੋਇਆ ਪਰ ਕੰਪਾਊਂਡ ਨਹੀਂ ਕਰਾਈ, ਰਫ ਰੁਫ ਲਵਾ ਕੇ ਆਪ ਹੀ ਕਰਾ ਲਿਓ ਚਾਹੇ।
ਹਾਂ
ਫਸਟ ਓਨਰ ਹੈ ਨਾ?
ਹਾਂ, ਫਸਟ ਓਨਰ ਆ ਬਾਈ ਜੀ, ਪਹਿਲੇ ਨਾਂ ਹੈ।
ਠੀਕ ਹੈ, ਫਸਟ ਓਨਰ ਕਾਰ ਆ। ਅਲਾਏ ਚਾਰੇ ਨੇ ਬਈ, ਜਿਵੇਂ ਇੱਕ ਚਾਰੇ ਲਾਏ ਨੇ ਬਈ ਗੱਡੀ ਨੂੰ।
ਹਾਂ, ਅਲਾਏ ਚਾਰੇ ਨੇ ਬਾਈ ਜੀ। ਇਹ ਟਾਇਰ ਪੈਂਚਰ ਹੋ ਗਿਆ ਸੀ ਤਾਂ ਕਰਕੇ।
ਠੀਕ ਹੈ, ਓਕੇ, ਅਲਾਏ ਪਏ ਹੋਏ ਨੇ ਬਈ ਇਹਨੂੰ ZDI ਵਾਲੇ।
ਹਾਂ
ਕਾਰ ਹੈਗੀ ਡੀਜ਼ਲ ਪੈਟਰੋਲ ਇਹ?
ਹਾਂ, VDI ਬਾਈ ਜੀ, ਡੀਜ਼ਲ।
ਠੀਕ ਹੈ, ਡੀਜ਼ਲ ਦੀ ਕਾਰ ਹੈ VDI।
ਹਾਂ,
ਤੇ ਇਹਦਾ ਰੇਟ ਕਿੰਨਾ ਰੱਖ ਲਿਆ?
ਇਹ ਬਾਈ ਜੀ 1,40,000 ਦੀ ਦਵਾਂਗੇ ਆਪਾਂ।
1,40,000 ਰੁਪਏ ਦੀ।
ਹਾਂ
ਇਹ ਚੋਂ ਕੁਛ ਮਾਨਦਾਨ ਮੌਕੇ ਤੇ?
ਬਾਈ ਜੀ, ਉਹੀ ਆ, ਕੰਪਾਊਂਡ ਦੇ ਪੈਸੇ ਛੱਡ ਦਾਂਗੇ ਬਸ। ਅਲਟੋ ਦਾ ਰੇਟ ਹੈ ਬਾਈ ਜੀ, 10 ਮਾਡਲ ਇੰਨੇ ਦੀ ਆਉਂਦੀ ਹੈ।
ਠੀਕ ਹੈ।
ਹਾਂ
ਲੈ ਵੀ 11 ਮਾਡਲ ਸਵਿਫਟ ਕਾਰ ਹੈ ਡੀਜ਼ਲ ਦੀ, ਸਿਰਫ 1,40,000 ਰੁਪਈਆਂ ਦੀ ਕਾਰ ਮਿਲ ਜਾਣੀ ਹੈ ਤੁਹਾਨੂੰ। ਤੁਹਾਡੇ ਸਾਹਮਣੇ ਕਾਰ ਆ ਬਾਈ। ਕੰਮ ਖਰਚਾ ਮੇਰੇ ਹਿਸਾਬ ਨਾਲ ਕੁਝ ਵੀ ਨਹੀਂ, ਤੁਸੀਂ ਸਿਰਫ ਲਿਜਾ ਕੇ ਕਾਰ ਨੂੰ ਕੰਪਾਊਂਡ ਕਰਾਉਣਾ ਤੇ ਕਾਰ ਚਲਾਉਣੀ ਹੈ। ਆਪਾਂ ਅੱਗੇ ਕਹਿਣਾ ਨਾ ਵੀ ਤੇਲ ਪਵਾਉਣਾ ਤੇ ਚਲਾਉਣਾ ਨੇ, ਤਾਂ ਇਕੱਲਾ ਕੰਪਾਊਂਡ ਕਰਾਉਣਾ ਤੇ ਕਾਰ ਨੂੰ ਚਲਾਉਣਾ ਬਈ ਹੈ। ਤੇ ਕਾਰ ਤੁਹਾਡੇ ਸਾਹਮਣੇ, ਕੋਈ ਖਰਚਾ ਪੱਠਾ ਕੁਝ ਨਹੀਂ। 11 ਆ ਦਿਖਾਣਾ ਬਾਈ ਨੂੰ, ਕਹਿੰਦਾ ਵੀ ਆ ਦੇਖੋ ਨਾ, ਕਈ ਵਾਰ ਕਹਿੰਦੇ ਨੇ ਵੀ ਯਾਰ 11 ਦੀ ਨਹੀਂ, 11 ਮਾਡਲ ਹੈ ਕਾਰ ਤੇ ਹੈਗੀ ਪੁਰਾਣੀ ਸ਼ੇਪ ਵਾਲੀ ਹੈ, 11 ਦੇ ਵਿੱਚ ਨਵੀਂ ਵੀ ਆਈ ਹੈ।
ਹਾਂ ਬਾਈ ਜੀ, ਇੱਦਾਂ ਮੇਰੇ ਹਿਸਾਬ ਨਾਲ ਇਹ ਲਾਸਟ ਹੀ ਹੈ ਸ਼ਾਇਦ, ਮੇਰੇ ਹਿਸਾਬ ਨਾਲ ਲਾਸਟ ਮੰਥ ਦੀ ਹੈ ਇਹ।
ਹਾਂ, ਠੀਕ ਹੈ।
ਹਾਂ, ਅੱਗੇ ਪਤਾ ਮੈਂ ਚੈੱਕ ਤਾਂ ਨਹੀਂ ਵੈਸੇ ਕੀਤੀ, ਮੈਨੂੰ ਲੱਗਦਾ ਥੋੜ੍ਹਾ ਜਿਹਾ।
ਹੂੰ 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 ਠੀਕ ਹੈ।
ਹਾਂ
ਲੈ ਵੀ ਕਾਰ ਦੇਖੋ ਤੁਹਾਡੇ ਸਾਹਮਣੇ, ਓਕੇ। ਇੱਕ ਵਾਰ ਬਈ ਮੈਂ ਅੰਦਰੋਂ ਦਿਖਾਈ ਦਿਓ, ਕੁਝ ਨਹੀਂ ਹੁੰਦਾ। ਤੇ ਇੱਕ ਸਟੀਰੀਓ ਲਵਾ ਕੇ ਦੇ ਦਿਓ।
ਹਾਂ, ਸਟੀਰੀਓ ਲਵਾ ਕੇ ਦੇ ਦਾਂਗੇ ਬਾਈ ਜੀ।
ਦੇਖੋ ਬਈ ਤੁਹਾਡੇ ਸਾਹਮਣੇ ਕਾਰ। ਬਾਕੀ ਗੱਲ ਕਰਾਂ ਚਾਰੇ ਪਾਵਰ ਵਿੰਡੋਆਂ, ਅੰਦਰੋਂ ਕਾਰ ਸਾਫ਼ ਪਈ ਆ, 5 ਗੇਅਰਾਂ ਵਾਲੀ, ਤੇ ਰੇਟ 1,40,000 ਹੈ ਨਾ ਬਈ। ਤੇ ਹੋਰ ਵੀ ਕੋਈ ਕਾਰ ਆਉਣੀ ਅੱਗੇ?
ਨਹੀਂ, ਹੋਰ ਤਾਂ ਬਾਈ ਜੀ ਇਸ ਟਾਈਮ ਤਾਂ ਇਹੀ ਨੇ, ਅਤੇ ਅੱਗੇ ਹੋਰ ਤਾਂ ਆਉਣਗੀਆਂ ਜ਼ਰੂਰ, ਇਹ ਨਹੀਂ ਕਿ ਨਹੀਂ।
ਹਾਂ
ਕੋਈ ਗੱਡੀ ਬਾਈ ਜੀ ਇੱਦਾਂ ਹੈ ਕਿ ਨਾ ਤਾਂ ਜੇ ਰੇਟ ਨਾਲ ਮਿਲੇ ਤਾਂ ਹੀ ਲੈ ਕੇ ਆਵਾਂਗੇ, ਠੀਕ ਹੈ ਨਾ।
ਹਾਂ ਹਾਂ, ਠੀਕ ਹੈ,
ਅਤੇ ਗੱਡੀ ਵੀ ਸੋਹਣੀ ਮਿਲੇ, ਕੋਈ ਐਕਸੀਡੈਂਟ ਨਾ ਹੋਵੇ, ਫਿਰ ਹੀ ਫਾਇਦਾ ਲਿਆਉਣ ਦਾ, ਨਹੀਂ ਤਾਂ ਕੋਈ ਫਾਇਦਾ ਨਹੀਂ, ਐਂ ਤਾਂ ਕਬਾੜ ਵਾਧੂ ਮਿਲਦਾ ਬਾਈ।
ਠੀਕ ਹੈ। ਹੂੰ ਹੂੰ ਵੀ ਚੰਗੇ ਇੰਜਨ ਗੇਅਰ ਵਾਲੀ ਕਾਰ ਲੈਂਦੇ ਹੋ ਤੁਸੀਂ?
ਹਾਂ ਚੰਗੇ, ਹਾਂ ਬਸ ਬਸ, ਕਿ ਅਗਲੇ ਨੇ ਵੀ ਬਾਈ ਪੈਸੇ ਲਾਣੇ ਨੇ ਹੈ ਨਾ, ਕਿ ਇੱਦਾਂ ਕਿ ਅਗਲਾ ਨਾ ਨਿਰਾਸ਼ ਹੋਏ ਕਿ ਮੈਂ ਗੱਡੀ ਲਈ ਹੈ।
ਠੀਕ ਹੈ। ਹੂੰ ਹੂੰ ਲੈ ਵੀ ਐ ਨਾ ਹੋਵੇ ਵੀ ਹਨਾ ਗੱਡੀ ਤੁਹਾਡੀ ਹਨਾ ਵੀ ਸਟੀਅਰਿੰਗ ਮੋੜ ਇੱਧਰ ਨੂੰ ਤੇ ਜਾਵੇ ਉੱਧਰ ਨੂੰ, ਇਹੋ ਜਿਹੇ ਕਾਰਾਂ ਨਹੀਂ ਲੈਣੀ ਹੈਗੀਆਂ।
ਹਾਂ ਬਿਲਕੁਲ ਬਾਈ।
ਕਾਰਾਂ ਚੰਗੀਆਂ ਲਿਆ ਕਰੋ, ਵਧੀਆ ਕਾਰਾਂ ਲਿਆ ਕਰੋ, ਇੰਜਨ ਗੇਅਰ ਦੀਆਂ ਟਾਇਟ ਲਿਆ ਕਰੋ ਬਈ ਹਨਾ। ਤੇ ਬਾਕੀ ਆਇਓ, ਪੇਂਟ ਸ਼ੇਂਟ ਹੁੰਦਾ ਰਹਿੰਦਾ ਕਾਰਾਂ ਨੂੰ ਹਨਾ ਬਈ, ਪੇਂਟ ਸ਼ੇਂਟ ਬਈ ਹੁੰਦਾ ਰਹਿੰਦਾ।
ਹਾਂ ਬਾਈ ਜੀ,
ਹੁਣ ਜਦੋਂ ਚੀਜ਼ਾਂ ਚੱਲਦੀਆਂ ਰੋਡ ਤੇ ਬਈ ਹਨਾ, ਮਾੜਾ ਮੋਟਾ ਚੱਲਦਾ ਹੀ ਆ।
ਬਿਲਕੁਲ ਬਿਲਕੁਲ।
ਤੇ ਬਸ ਆ ਜਾਓ, ਨੰਬਰ ਸਕਰੀਨ ਤੇ ਪਾ ਤੇ ਕਾਲ ਕਰ ਲਿਓ, ਫਿਰ ਦਿੜਬੇ ਆਉਣਾ ਤੁਹਾਨੇ ਬਈ ਹਨਾ। ਸਤਿ ਸ਼੍ਰੀ ਅਕਾਲ।